ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾਉਣ ਲੱਗੇ ਆ, ਪਿੰਡ ਮਾਨੋਚਾਲ ਪਹੁੰਚੇ ਆ। ਵੱਡੀ ਮਾਨੋਚਾਲ ਵੀਰ ਸੰਦੀਪ ਸਿੰਘ ਉਹਨਾਂ ਦੇ ਕੋਲ ਆਏ ਆ। ਘਰੇਲੂ ਪਰਿਵਾਰ ਆ। ਇਸ ਘਰੋਂ ਆਪਾਂ ਪਹਿਲਾਂ ਵੀ 2 ਤੋਂ 3 ਵੀਡੀਓ ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਨੇ। ਪਿੱਛੇ ਜੇ ਇੱਕ ਨੀਲੀ ਰਾਵੀ ਦਾ ਮਾਲੀ ਵੀ ਆਪਾਂ ਤੁਹਾਨੂੰ ਦਿਖਾਇਆ ਸੀਗਾ। ਮਾਨੋਚਾਲ ਪਿੰਡ ਤਰਨਤਾਰਨ ਸਾਹਿਬ ਤੋਂ ਵੀ ਕੋਈ 10-12 ਕਿਲੋਮੀਟਰ ਦੀ ਸਾਰੀ ਦੂਰੀ ਆ। ਡਾਲੇ ਕੇ ਪਿੰਡ ਬਿਲਕੁਲ ਲਾਗੇ ਆ। ਇੱਧਰ ਇੱਕ ਪਾਸੇ ਸ਼ਬਾਜਪੁਰ ਤੇ ਜੀਓਬਾਲਾ ਪਿੰਡ ਵੀ ਇੱਥੋਂ ਥੋੜੀ ਦੂਰੀ ਤੇ ਆ। ਜੌੜੇ ਪਿੰਡ ਹੋ ਗਿਆ, ਬਾਕੀ ਲੌਕਾ, ਕੈਰੋਂ, ਇਹ ਬਿਲਕੁਲ ਥੋੜੀ ਥੋੜੀ ਦੂਰੀ ਤੇ ਨਾਲ ਨਾਲ ਲੱਗਦੇ ਪਿੰਡ ਨੇ। ਸੋ ਹਰੀਕੇ ਪੱਤਣ ਤੋਂ ਜੇਕਰ ਆਪਾਂ ਦੂਰੀ ਦੀ ਗੱਲ ਕਰੀਏ, ਕੋਈ ਵੀ ਫਾਰਮਰ ਭਰਾ ਇੱਥੇ ਵਿਜ਼ਿਟ ਕਰਨਾ ਚਾਹੂਗਾ ਤੇ ਹਰੀਕੇ ਪੱਤਣ ਤੋਂ ਸਿਰਫ ਕੋਈ 35-38 ਕਿਲੋਮੀਟਰ ਦੀ ਸਾਰੀ ਦੂਰੀ ਆ। ਇੱਕ ਮੱਝ ਭਰਾਵਾਂ ਨੂੰ ਦਿਖਾਉਣੀ ਆਪਾਂ ਇਸ ਵੀਡੀਓ ਦੇ ਵਿੱਚ, ਨੀਲੀ ਰਾਵੀ ਦੀ ਮੱਝ ਆ। ਸੋ ਚੰਗੀ ਬਲੱਡ ਲਾਈਨ ਦੀ ਮੱਝ ਵਿਖਾਉਣੀ ਆ ਭਰਾਵਾਂ ਨੂੰ ਤੇ ਚੰਗੇ ਮਿਲਕ ਰਿਕਾਰਡ ਵਾਲੀ ਆ, ਚੰਗੇ ਦੁੱਧ ਬਾਦ ਵਾਲੀ ਆ। ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਗੱਬਣ ਮੱਝ ਆ, ਹਜੇ ਸਮਾਂ ਲੈਂਦੀ ਆ, ਬਾਕੀ ਪੂਰੀ ਡਿਟੇਲ, ਪੂਰਾ ਵੇਰਵਾ ਤੁਹਾਨੂੰ ਮਿਲ ਜਾਊਗਾ। ਅੱਜ ਤਰੀਕ ਤੁਸੀਂ ਨੋਟ ਕਰ ਲਓ 28 ਜਨਵਰੀ ਤੇ ਸਮਾਂ ਕੋਈ ਦੁਪਹਿਰ ਦੇ 1:30 ਵਜੇ ਇਹ ਵੀਡੀਓ ਆਪਾਂ ਬਣਾ ਰਹੇ ਆ। ਵੈਸੇ ਮੱਝ ਗੱਬਣ ਆ, ਸਮਾਂ ਹਜੇ 10 ਤੋਂ 12 ਦਿਨ ਦੇ ਬਾਕੀ ਆ ਸੂਣ ਦੇ। ਪਰ ਮੱਝ ਭਰਾਵਾਂ ਨੂੰ ਬਹੁਤ ਪਸੰਦ ਆਊਗੀ, ਜਿਹੜੇ ਮੇਰੇ ਭਰਾ ਅੱਗੇ ਨਸਲ ਬਰੀਡ ਤੇ ਕੰਮ ਕਰਨਾ ਚਾਹੁੰਦੇ ਆ ਜਾਂ ਜਿਹੜੇ ਭਰਾ ਆਪਣੇ ਚਾਹੁੰਦੇ ਵੀ 15 ਲੀਟਰ ਜਾਂ 15-16 ਲੀਟਰ ਤੋਂ ਬਾਹਰ-ਬਾਹਰ ਚੱਲਣ ਵਾਲੀ ਮੱਝ ਸਾਨੂੰ ਚਾਹੀਦੀ ਆ, ਉਹਨਾਂ ਭਰਾਵਾਂ ਲਈ ਇੱਕ ਤੋਹਫਾ ਸ਼ੈ ਵਿਖਾਉਣੀ ਆ। ਅੱਖੀ ਇੱਥੇ ਆਣ ਕੇ ਤੁਸੀਂ ਵੇਖ ਸਕਦੇ ਜੇ, ਫੁੱਲ ਹਾਈਟ ਲੈਂਥ ਵਾਲੀ ਹੋਊਗੀ ਮੱਝ, ਪੂਰੇ ਵੱਡੇ ਕੱਦ ਕਾਠ ਵਾਲੀ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਰ। ਹੋਰ ਸੁਣਾਓ?
ਹੋਰ ਭਾਜੀ ਕਾਇਮ ਸਿਹਤਾਂ?
ਐ ਕਾਇਮ, ਚੜ੍ਹਦੀ ਕਲਾ।
ਓਕੇ ਵੀਰੇ ਸੰਦੀਪ, ਅੱਜ ਤੋਂ ਤਕਰੀਬਨ ਕੋਈ ਸਾਲ ਕੁ ਜਾਂ ਸਾਲ ਦੇ ਅੰਦਰ ਬਾਹਰ ਹੀ ਸਮਾਂ ਹੋਇਆ ਇੱਕ ਆਪਾਂ ਮਾਲੀ ਸੇਲ ਕੀਤਾ ਸੀ ਘਰੋਂ।
1.5 ਸਾਲ ਹੋ ਗਿਆ ਨੀਲੀ ਦਾ ਇਹ।
1.5 ਸਾਲ ਹੋ ਗਿਆ ਜੀ।
ਹਾਂਜੀ।
ਠੀਕ ਆ, ਨੀਲੀ ਰਾਵੀ ਦਾ ਮਾਲੀ ਸੀ ਆਪਣੇ ਕੋਲ।
ਹਾਂਜੀ।
ਮਤਲਬ ਜਸ਼ਨ, ਇੱਕ ਵਾਰੀ ਮੋਟੇ ਤੌਰ ਤੇ ਕੈਮਰਾ ਇੱਧਰ ਸਾਰੇ ਬੰਨੇ ਮਾਰ ਕੇ ਵਿਖਾ ਦਿੰਨੇ ਆ।
ਸਰ ਘਰੇਲੂ ਹੀ ਮਾਲ ਆ।
ਘਰੇਲੂ ਮਾਲ ਆ ਸਾਰਾ ਤੇ ਮੱਝਾਂ ਇਹਨਾਂ ਦੇ ਕੋਲ ਮੋਹਰਾ ਬਰੀਡ ਦੇ ਵਿੱਚ ਜ਼ਿਆਦੀਆਂ ਨੇ। ਕੱਟੀਆਂ ਝੋਟੀਆਂ ਇਹਨਾਂ ਕੋਲ ਜਿਹੜੀਆਂ ਪਿੱਛੇ ਜੇ ਤਿਆਰ ਵੀ ਹੁੰਦੀਆਂ ਪਈਆਂ ਨੇ, ਉਹ ਵੀ ਚੰਗੀ ਬਰੀਡ ਦੇ ਵਿੱਚ ਜਾਂ ਚੰਗੇ ਸੀਮਨ ਦੀਆਂ ਕੱਟੀਆਂ ਝੋਟੀਆਂ ਨੇ। ਤੇ ਵੀਰ ਸੰਦੀਪ, ਹੁਣ ਤੱਕ ਤਕਰੀਬਨ ਆਪਣੇ ਕੋਲ ਜਿਹੜੀਆਂ ਕੱਟੀਆਂ ਨੇ ਮੋਹਰਾ ਬਰੀਡ ਦੇ ਵਿੱਚ ਵੀ, ਇੱਕ ਵਾਰੀ ਮੋਟੇ ਤੌਰ ਤੇ ਗੱਲ ਕਰਦੇ ਆ, ਕਿਹੜੇ ਕਿਹੜੇ ਸੀਮਨ ਦੇ ਬੱਚੇ ਆਪਣੇ ਕੋਲ ਹੈਗੇ ਆ?
ਇਹ ਨਵਾਬ ਦੀ ਹੈ ਜੀ।
ਠੀਕ ਹੈ ਜੀ।
ਇਹ ਜਿਹੜਾ ਵੱਡਾ ਕਰਮਵੀਰ ਵਾਲਾ ਜੁਗਰਾ ਸੀ ਉਹਦਾ ਕੱਟਾ।
ਠੀਕ ਹੈ ਜੀ।
ਇਹ ਸਾਰਾ ਰਵਾਓ ਪਰਲੀ ਮੱਝ ਨੀ ਜਿਹੜੀ ਸਿੰਗਾਂ ਵਾਲੀ ਜੀ, ਪਰਲੇ ਪਰਲੇ ਪਾਸੇ, ਉਹਦਾ 11ਵੇਂ ਸੂਏ ਦਾ ਇਹ ਬੱਚਾ, 12ਵੇਂ ਸੂਏ ਫਿਰ ਗੱਭਣ।
ਉਹ ਜਿਹੜੀ ਬੈਠੀ ਪਰਲੇ ਪਾਸੇ ਸਿੰਗਾਂ ਵਾਲੀ ਹਨਾ। ਅੱਛਾ ਜੀ, ਉਹਦਾ ਮਿਲਕ ਦੁੱਧ ਤੇ ਕਿੰਨਾ ਆਪਣਾ ਨਾਰਮਲ?
ਤੇ 18-19 ਲੀਟਰ, ਹਾਂ, 6 ਮਹੀਨਿਆਂ ਦੀ ਗੱਭਣ ਅਜੇ ਵੀ ਦੁੱਧ ਦਿੰਦੀ ਆ।
18-19 ਲੀਟਰ।
ਆਹ ਗਾਂ ਇਹ ਉਹਦੀ ਬੱਚੀ ਆ, ਇਹ M29 ਦੀ, ਬਸ ਉਹਦਾ ਰਵਾ ਸਾਰਾ ਆਪਣੇ ਕੋਲ।
ਹਾਂ, ਆਹ ਜਿਹੜੀ ਭੋਡੀ ਝੋਟੀ ਬੈਠੀ ਹੈ। ਅੱਛਾ ਜੀ। ਹੂੰ ਹੂੰ ਠੀਕ ਹੈ, ਠੀਕ ਹੈ।
ਇਹ ਜੇ ਮੈਂ ਵੇਚੀਆਂ 4-5 ਝੋਟੀਆਂ, ਇੱਕ ਪਿੱਛੇ ਲੌਕੇ ਗਈ ਅਰਜਨ ਕੁੰਗੜ ਦੀ ਪਹਿਲੀ ਝੋਟੀ।
ਹਾਂ, ਆਪਾਂ ਉਹਦੀ ਵੀਡੀਓ ਵੀ ਕਵਰ ਕੀਤੀ ਸੀ ਲੌਕੇ ਪਿੰਡ ਤੋਂ, ਉਹ ਵੀ ਭੋਡੀ ਝੋਟੀ ਇੱਥੋਂ ਗਈ ਸੀਗੀ।
ਹਾਂਜੀ, ਤੇ ਉੱਥੇ ਹੀ ਲੌਕੇ ਲਾਗੇ ਵਿਕੀ ਆ, ਉਹਨੇ ਦੋ ਦੰਦ ਨੇ 12 ਕਿਲੋ ਦੁੱਧ ਦਿੱਤਾ, ਕੱਟੀ ਨੂੰ ਜਨਮ ਦਿੱਤਾ ਹੁਣ ਝੋਟੀ ਨੇ।
ਹੂੰ
ਇੱਕ ਮੈਂ ਵੇਚੀ ਬਜਰੰਗੀ ਵਾਲੀ, ਇੱਕ ਸਮਰਾਲ ਤਾਲੂ ਬਜਰੰਗੀ ਚ ਝਬਾਲ ਖੜੀ ਆ, ਸੋਨੂ ਮੋਨੂ ਹੋਣੀ ਦੋ ਭਰਾ ਸੀ, ਉਹਨਾਂ ਦੇ ਘਰੇ ਖੜੀ ਆ।
ਹਾਂਜੀ ਹਾਂਜੀ, ਹਾਂ ਆ ਠੀਕ ਆ, ਠੀਕ ਆ,
ਉਹਨੇ ਵੀ ਮੇਰੇ ਹਿਸਾਬ ਨਾਲ ਪਹਿਲੇ ਸੂਏ 13-14 ਲੀਟਰ ਕੱਢਿਆ ਸੀ, ਉਹਦਾ ਕੱਦ ਕਾਠੀ ਬਹੁਤ ਵੱਡੀ ਸੀ।
ਠੀਕ ਆ, ਠੀਕ ਆ ਜੀ।
ਇਹ ਮੇਰਾ ਸੇਲ ਕਰਨ ਦਾ ਕਾਰਨ ਵੀ ਮੈਂ ਡੰਗਰ ਥੋੜੇ ਘਟਾ ਰਿਹਾ।
ਤੇ ਹੂੰ ਬਾਕੀ ਮੋਹਰਾ ਦਾ ਵੀ ਤੁਹਾਨੂੰ ਸ਼ੌਂਕ ਜ਼ਿਆਦਾ ਤੇ ਨੀਲੀ ਰਾਵੀ ਦੀ ਵੀਰੇ ਆਹ ਸੰਦੀਪ ਮੱਝ ਆਪਾਂ ਪਰਚੇਜ ਕੀਤੀ ਆ ਜਾਂ ਇਹ ਆਪਣੇ ਘਰ ਦੀ ਮੱਝ ਆ ਜੀ?
ਵੀ। ਇਹ ਨਹੀਂ, ਇਹ ਦੂਜੇ ਸੂਏ ਲਈ ਸੀ ਬਾਈ ਜਗਮੀਤ ਰੋਡੇ ਵਾਲਿਆਂ ਦੇ ਘਰੋਂ।
ਹੂੰ।
ਦੂਜਾ ਸੂਆ ਵੀ ਘਰੇ ਆਪਣੇ ਕੀਤਾ, ਤੀਜਾ ਵੀ, ਤੇ ਤੀਜਾ ਸੂਆ ਹੁਣ ਇਹਨੇ ਸੂਣਾ।
ਆਹ ਇਹ ਰੋਡੇ ਪਿੰਡ ਦੀ ਜੰਪਲ ਆ ਹਨਾ।
ਰੋਡੇ ਦੀ।
ਠੀਕ ਆ ਜੀ।
ਹਾਂਜੀ।
ਲਓ ਵੀ ਇੱਕ ਜਿਹੜੀ ਦੋਸਤੋ ਅੱਜ ਮੱਝ ਆਪਾਂ ਦਿਖਾਉਣੀ ਆ, ਇਸੇ ਮੱਝ ਦੇ ਉੱਤੇ ਆਪਾਂ ਅੱਜ ਵੀਡੀਓ ਬਣਾਉਣੀ ਆ, ਠੀਕ ਆ ਜੀ। ਤੇ ਮੋਟੇ ਤੌਰ ਤੇ ਪਸ਼ੂ ਆਪਾਂ ਤਾਂ ਦਿਖਾਤੇ ਆ ਵੀ ਮੋਹਰਾ ਬਰੀਡ ਦੇ ਨਾਲ ਵੀ ਵੀਰ ਦਾ ਕਾਫੀ ਪ੍ਰੇਮ ਪਿਆਰ ਆ। ਚੰਗੇ ਸੀਮਨ ਦੇ ਇਹਨਾਂ ਨੇ ਬੱਚੇ ਲਏ ਹੈਗੇ ਆ, ਠੀਕ ਆ ਜੀ। ਤੇ ਨਸਲ ਜਿਹੜੀ ਇੱਕ ਮੱਝ ਤੋਂ ਮੱਝ ਦੇ ਕੋਲੋਂ ਤਕਰੀਬਨ ਜਿਹੜੀਆਂ ਇਹਨਾਂ ਕੋਲ ਝੋਟੀਆਂ ਕੱਟੀਆਂ ਅੱਜ ਤੱਕ ਤੁਰੀਆਂ ਆਉਣ ਡਈਆਂ ਨੇ।
ਉਸੇ ਤੋਂ ਸਾਰੀਆਂ ਤਿਆਰ ਹੋਈਆਂ।
ਤੇ ਅੱਜ ਜਿਹੜੀ ਵੀਰ ਸੰਦੀਪ ਆਪਾਂ ਇਹ ਮੱਝ ਵਿਖਾਉਣੀ ਆ ਭਰਾਵਾਂ ਨੂੰ, ਨੀਲੀ ਰਾਵੀ ਦੀ ਮੱਝ ਆ।
ਹਾਂਜੀ।
ਤੇ ਚਲੋ ਕੱਦ ਹਾਈਟ ਆਪਾਂ ਸਟਾਰਟਿੰਗ ਦੇ ਵਿੱਚ ਵੀ ਜ਼ਿਕਰ ਕਰਤਾ ਸੀ ਵੀ ਕੱਦ ਹਾਈਟ ਨੀਲੀ ਰਾਵੀ ਮੱਝਾਂ ਦਾ ਆਪਾਂ ਦੇਖਦੇ ਬਹੁਤ ਘੱਟ ਆ, ਐਡਾ ਫੁੱਲ ਵੱਡੀ ਆ।
ਫੁੱਲ ਮਾਲੀ ਝੋਟਿਆਂ ਵਰਗੀ ਮੱਝ ਆ, ਸਿੰਗ ਸੁੰਗ ਵੇਖ ਲਓ, ਸੁੰਬ ਵੇਖ ਲਓ ਤੇ
ਹਾਂਜੀ, ਸਟੇਟ ਪੜਾ, ਚਾਰੇ ਪੈਰ ਮਾਰਕਿੰਗ ਦੇ ਵਿੱਚ ਆ, ਠੀਕ ਆ ਜੀ।
ਚਾਰੇ ਬਿੱਲੀਆਂ, ਪੂਛ ਵੀ ਪੌਣੀ ਲਾ ਲਓ ਜਿੱਦਾਂ ਹੁੰਦੀ।
ਅੱਖਾਂ ਉੱਖਾਂ ਬਿਲਕੁਲ ਬਿੱਲੀਆਂ ਤੇ ਬਿਲਕੁਲ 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 ਬਿਲਕੁਲ। ਅੱਛਾ, ਇਹਦਾ ਵੀਰੇ ਜੇਕਰ ਰਿਕਾਰਡ ਵੇਰਵੇ ਦੀ ਗੱਲ ਕਰੀਏ, ਹੁਣ ਇਸ ਵਾਰ ਤੁਸੀਂ ਸੂਆ ਦੱਸਿਆ ਵੀ ਤੀਜਾ ਸੂਣਾ ਇਹਨੇ, ਤੇ ਦੂਜੇ ਸੂਏ ਆਪਾਂ ਲਿਆਂਦੀ ਸੀ ਜਾਂ ਪਹਿਲੇ ਸੂਏ ਲਿਆਂਦੀ ਹੈ ਜੀ?
ਤੀਜਾ। ਨਹੀਂ, ਦੂਜੇ।
ਦੂਜੇ ਲਿਆਂਦੀ ਆ।
ਹਾਂਜੀ।
ਕਿੰਨਾ ਦੁੱਧ ਆਪਣੇ ਕੋਲ ਚਵਾ ਗਈ ਪੀਕ ਜੀ ਇਹ?
ਠੀਕ ਇਹਦੀ 18 ਲੀਟਰ ਹੈ ਜੀ ਫੁੱਲ ਮਿਹਨਤ ਕਰਕੇ, ਤੇ ਜੇ ਆਪਾਂ ਨਾਰਮਲ ਦਾਣੇ ਤੇ ਲਾ ਲਓ ਤੇ 15 16 ਨਾਰਮਲ ਤੇ ਵਧੀਆ ਦੁੱਧ ਦਿੰਦੀ ਆ।
18 ਲੀਟਰ। ਠੀਕ ਹੈ, ਠੀਕ ਹੈ ਜੀ।
ਫਿਰ ਦੁੱਧ ਲੌਂਗ ਟਾਈਮ ਦਿੰਦੀ ਜੀ। ਸੂਣ ਤੋਂ 2 ਮਹੀਨੇ ਦੇ ਅੰਦਰ ਆਸ ਹੋ ਗਈ, 7 7.5 ਮਹੀਨੇ ਦੁੱਧ ਦੇਗੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਜੀ, 15 16 15 16 ਲੀਟਰ ਦੂਜੇ ਸੂਏ ਵੀਰਾਂ ਦਾ ਵੀ ਦੁੱਧ ਚਵਾ ਗਈ ਸੀਗੀ। ਹੁਣ ਇਸ ਵਾਰ ਇਸ ਲੈਕਟੇਸ਼ਨ ਦੇ ਵਿੱਚ ਵੀ ਚੰਗੀ ਉਮੀਦ ਵੀਰਾਂ ਦਾ ਵੀ ਕਰਦੇ ਆ, ਜਿੱਡੀ ਕਿ ਜੰਮੀ ਪਲੀ ਆ।
ਨਹੀਂ, ਚੰਗੀ ਤਿਆਰ ਹੋ ਗਈ। ਹਾਂਜੀ।
ਠੀਕ ਆ ਜੀ, ਠੀਕ ਆ। ਇਧਰਲੇ ਪਾਸੇ ਫਿਰ ਸੰਦੀਪ ਹਿਲਾ ਦਿਓ ਜੇ ਜਸ਼ਨ, ਇਧਰਲੇ ਪਾਸੇ ਪੁੱਤ ਵਿਖਾ ਦਿਆ ਜੇ ਇੱਕ ਵਾਰੀ। ਹਾਂ, ਪੂਰਾ ਬਾਡੀ ਢਾਂਚਾ ਇੱਕ ਵਾਰੀ ਚੈੱਕ ਕਰਾਉਣੇ ਆ ਆਪਾਂ ਖੜੀ ਖਲੋਤੀ ਮੱਝ ਦਾ।
ਇਹ ਤਾਂ ਬਈ ਛੋਟੇ ਹਾਥੀ ਤੇ ਨਹੀਂ ਲੱਦੀ ਜਾਣੀ, ਇਹ ਤਾਂ 207 ਗੱਡੀ ਤੇ ਆਈ ਸੀ।
ਹਾਂ, ਅੱਛਾ ਵੀਰੇ, ਜਿਹੜੇ ਦਿਨ ਮਤਲਬ ਘੱਟੋ ਘੱਟ ਵੀ 8 ਜਾਂ 10 ਫਰਵਰੀ ਨੂੰ ਪੂਰੇ ਆ।
ਬਈ 10 ਫਰਵਰੀ ਨੂੰ 10 ਮਹੀਨੇ ਪੂਰੇ ਹੋ ਜਾਣੇ ਜੀ ਲਿਖਤੀ।
ਲਓ ਜੀ, ਲਿਖਤੀ ਜਿਹੜੇ ਆ ਦੋਸਤੋ 10 ਫਰਵਰੀ ਨੂੰ ਦਿਨ ਪੂਰੇ ਹੋ ਜਾਣੇ ਆ। ਉੱਪਰ ਲੈ ਜੇ 2 ਲੈ ਜੇ 3, ਠੀਕ ਆ ਜੀ, ਕਿਉਂਕਿ ਮੱਝ ਫੁੱਲ ਵਜਨ ਲੋਡ ਵਾਲੀ ਆ, ਚੰਗੀ ਪਲੀ ਪਲੋਸੀ ਆ, ਤੇ 2 ਲੈ ਜੇ 4 ਲੈ ਜੇ ਦਿਨ ਪਸ਼ੂ ਉੱਪਰ ਲੈ ਜਾਂਦਾ।
ਹਾਂਜੀ।
10 ਮਹੀਨੇ ਜਿਹੜੇ ਆ ਤੇ ਤਕਰੀਬਨ 8-10 ਫਰਵਰੀ ਨੂੰ ਪੂਰੇ ਹੋ ਜਾਣੇ ਆ। ਇੱਕ ਵਾਰੀ ਪੂਰੀ ਜਿਹੜੀ ਬੇਲ ਬੁਲ ਚੈੱਕ ਕਰਾ ਦੀ ਜਸ਼ਨ ਮਾਰ ਕੇ ਕੈਮਰਾ, ਵੀ ਮੱਝ ਕੋਈ ਛੋਟੀ ਨਿੱਕੀ ਮੰਨੇ ਨਾ ਮੇਰਾ ਭਰਾ, ਫੁੱਲ ਵੱਡੀ ਹਾਈਟ ਲੈਂਥ ਵਾਲੀ ਆ, ਸਿੰਗਲ ਹੱਡੀ, ਚੌੜਾ ਪਿੱਠ ਪੁੜਾ। ਬਾਕੀ ਮਗਰਲੇ ਪਾਸੋਂ ਵੀ ਇੱਕ ਵਾਰੀ ਮਾਰਕਿੰਗ ਚੈੱਕ ਕਰਾ ਦੇ ਆ ਜੇ ਪੂਛ ਦੀ। ਪੂਛ ਵੀ ਬਿਲਕੁਲ ਸਾਰ ਤੋਂ ਕੋਈ ਤਕਰੀਬਨ ਕੋਈ 5-6 5-6 ਇੰਚ ਥੱਲੇ ਆਣ ਕੇ ਜਿਹੜੀ ਵਾਈਟ ਹੋ ਜਾਂਦੀ ਆ। ਤੇ ਖੁੱਲਦੀ ਖਾਲਦੀ ਬਹੁਤ ਜ਼ਿਆਦੀ ਹੈ ਵੀਰ, ਬਣਦੀ ਬੁਣਦੀ ਚੰਗੀ ਆ।
ਬੜੀ ਸੋਹਣੀ ਬਣਨੀ ਪਈ, ਫੁੱਲ ਵਧੀਆ ਚੁਆਈ ਆ।
ਠੀਕ ਹੈ ਜੀ, ਠੀਕ ਆ।
ਹਾਂਜੀ। 3 ਲੀਟਰ ਦੇ ਕਰੀਬ ਤਾਂ ਗਾੜ ਹੀ ਹੋਣੀ ਆ ਨਾ ਇੱਕ ਟਾਈਮ ਦੀ, ਤੇ ਬਾਕੀ ਪਿਛਲਿਆਂ ਦਾ ਦੁੱਧ ਲਾ ਲਓ।
ਹਾਂ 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 ਹਾਂ। ਇਹ ਅਕਸਰ ਫਿਰ 17 18 ਸੀਰੀ ਮੱਝ ਆ, ਤੇ ਗਾੜ ਅਗਲੇ ਥਣਾਂ ਦੇ ਵਿੱਚ ਚਲੋ ਹੋਣੀ ਵੀ ਚਾਹੀਦੀ ਆ ਕੋਈ 2.5-3 ਲੀਟਰ ਤੇ।
ਹਾਂਜੀ। ਬਹੁਤ ਸੋਹਣੀ ਹੈ। ਹਾਂਜੀ ਹਾਂਜੀ।
ਤੇ ਬਾਕੀ ਥਣ ਥੁਣ ਬਹੁਤ ਸੋਹਣਾ, ਠੀਕ ਆ ਜੀ, ਇੱਕੋ ਜਿਹਾ ਥਣ ਆ।
ਬਾਕੀ ਬਣਦੀ ਬਹੁਤ ਜ਼ਿਆਦੀ ਆ ਤੇ ਬਣਦੀ ਮੇਰੇ ਭਰਾ ਸਾਰਿਆਂ ਨੂੰ ਪਤਾ ਵੀ ਜੇ ਅੱਜ ਤੋਂ ਆਪਾਂ ਦੇਖੀਏ ਵੀ 28 ਤਰੀਕ ਆ।
ਜੇ 13 ਦਿਨ ਲਿਖਤੀ ਰਹਿੰਦੀ, ਹੋ ਸਕਦਾ 2 ਦਿਨ ਵੱਧ ਲੈ ਜੇ, ਹੋ ਸਕਦਾ ਦੋ ਘੱਟ ਲੈ ਜਾਓ, ਉਹ ਤੇ ਚਲੋ ਬਾਅਦ ਦੀ ਗੱਲ ਆ, ਬਾਕੀ ਬਣ ਜਾਣੀ ਸੋਹਣੀ।
ਹਾਂ ਬਿਲਕੁਲ। ਠੀਕ ਆ।
ਹਾਂਜੀ, ਜ਼ਰੂਰ ਜ਼ਰੂਰ।
ਇਹਨੂੰ ਵੀਰ ਸੰਦੀਪ ਇੱਕ ਵਾਰੀ ਮਾੜਾ ਤੋਰ ਕੇ ਆਪਾਂ ਦਰਸ਼ਨ ਕਰਾਈਏ ਭਰਾਵਾਂ ਨੂੰ ਵੀ ਚੀਜ਼ ਕੀ ਆ, ਠੀਕ ਆ। ਸੋ ਫੁੱਲ ਹਾਈਟ ਲੈਂਥ ਵਾਲੀ ਜਿਹੜੀ ਭਰਾਵਾਂ ਨੂੰ ਇੱਕ ਦੋਸਤੋ ਤੋਹਫਾ ਸ਼ਾਹੀ ਵਿਖਾਉਣ ਡਏ ਆ। ਇਹ ਮੇਰੇ ਭਰਾਵਾਂ ਤੇ ਕਈਆਂ ਦੇ ਸ਼ੌਂਕ ਜਿਹੜੇ ਅਟਕੇ ਪਏ ਆ ਵੀ ਤਕਰੀਬਨ ਚਲੋ ਨੀਲੀ ਰਾਵੀ ਦੀ ਆਪਾਂ ਨੂੰ ਕੋਈ ਮੱਝ ਮਿਲ ਜੇ ਕੋਈ 16 17 ਸੇਰੀ, ਉਹ ਭਰਾਵਾਂ ਨੂੰ ਆਪਾਂ ਤੋਹਫਾ ਦਿਖਾਉਣ ਲੱਗੇ ਆ, ਠੀਕ ਆ ਜੀ। ਤੇ ਅੱਜ ਵਿਚਾਰ ਜਿਹਾ ਬਣ ਗਿਆ ਸੀ ਵੀ ਇੰਨੇ ਕੁ ਦਿਨਾਂ ਦੀ ਕੱਚੀ ਆਪਾਂ ਪਾ ਦਈਏ, ਨਹੀਂ ਤਾਂ ਵੈਸੇ ਪੂਰੀ ਤਿਆਰੀ ਤੇ ਵਿਖਾਉਣ ਦਾ ਇਰਾਦਾ ਸੀ ਵੀ ਪੂਰੀ ਤਿਆਰੀ ਤੇ ਮੱਝ ਵਿਖਾ ਦਈਏ। ਬੇਲ ਬੂਲ ਇੱਕ ਵਾਰੀ ਜਸ਼ਨ ਪੂਰਾ ਤਰੀਕੇ ਨਾਲ ਦਿਖਾ ਦੀ, ਮਾਰਕਿੰਗ ਨਿਸ਼ਾਨੀਆਂ ਕਿਸੇ ਪਾਸਿਓਂ ਨਹੀਂ ਖੁੰਝੀ ਕਰਮਾਂ ਵਾਲੀ। ਹਾਂ ਵੇਖੋ, ਸੋ ਲੇਵੇ ਅਡਰ ਦਾ ਡਿਜ਼ਾਈਨ, ਪਿੱਠ ਪੁੜਾ ਮੇਰੇ ਭਰਾ ਇੱਕ ਵਾਰੀ ਨਿਗਾਹ ਮਾਰੋ, ਠੀਕ ਆ ਜੀ। ਸੋ ਚੰਗੀ ਪਲੀ ਪਲੋਸੀ ਆ, ਬਾਕੀ ਸੇਵਾ ਜਿਹੜੀ ਆ ਝਲਕਾਂ ਮਾਰ ਕੇ ਸਾਰੇ ਭਰਾਵਾਂ ਨੂੰ ਦਿਖਾਈ ਦੇ ਜੂਗੀ। ਹਾਂ ਬਾਕੀ ਫਿਰ ਸੰਦੀਪ ਜਦੋਂ ਬਣਦੀ ਥਣ ਦੀ ਆ ਵੀ ਥੱਲਿਓਂ ਚੱਡਾ ਚੁੱਡਾ ਤਾਂ ਫਿਰ ਆਹ ਮੇਲ ਹੋ ਜਾਂਦਾ ਹੋਊਗਾ।
ਬਹੁਤ ਸੋਹਣਾ ਬਾਈ, ਬਹੁਤ ਸੋਹਣਾ ਚੱਡਾ। ਹੁਣ ਆਪਾਂ ਵਪਾਰੀਆਂ ਨੂੰ ਉਨੀਆਂ ਗੱਲਾਂ ਨਹੀਂ ਕਰਦੇ, ਇਹ ਤਾਂ ਜਦੋਂ ਬਣ ਗਈ, ਬਾਕੀ ਜਿਹਨੂੰ ਪਤਾ ਉਹਨੂੰ ਇੱਥੇ ਪਤਾ ਕੀ ਹੈ।
ਠੀਕ ਹੈ ਠੀਕ ਹੈ ਠੀਕ ਹੈ। ਹਾਂ ਹਾਂ
ਜੇ ਕਿਸੇ ਨੂੰ ਜ਼ਿਆਦਾ ਨੌਲੇਜ ਲੈਣੀ ਬਾਈ ਜਗਮੀਤ ਬਾਈ ਨਾਲ ਗੱਲ ਕਰ ਲੈ, ਰੋਡਿਆਂ ਦੇ ਘਰੋਂ ਆਈ ਹੈ।
ਰੋਡੇ ਵਾਲਿਆਂ ਨਾਲ ਗੱਲ ਕਰ ਲਈ ਹਨਾ, ਵੀ ਅਕਸਰ ਉਹਨਾਂ ਕੋਲ ਸ਼ੈ ਕੁਆਲਿਟੀ ਆਈ ਆ।
ਠੀਕ ਜੀ, ਹਾਂ ਹਾਂਜੀ।
ਲੈ ਵੀ ਜਸ਼ਨ ਕਰਾ ਦੇ ਚੈੱਕ, ਠੀਕ ਆ ਜੀ। ਸੋ ਢਾਂਚੇ ਢੂੰਚੇ ਚਲੋ ਉਹ ਵੀ ਬਲੱਡ ਲਾਈਨ ਜਿਹੜੀ ਰੋਡਿਆਂ ਵਾਲੀ ਬਲੱਡ ਲਾਈਨ ਆ, ਠੀਕ ਆ ਜੀ, ਉਹ ਬਲੱਡ ਲਾਈਨ ਦੇ ਵਿੱਚੋਂ ਜਿਹੜੀਆਂ ਮੱਝਾਂ ਝੋਟੀਆਂ ਚਾਹੇ ਮਾਲੀ ਆ, ਬਹੁਤ ਵੱਡੀ ਹਾਈਟ ਕੱਦ ਵਾਲੇ ਆ, ਚੰਗੇ ਕੱਦ ਕਾਠ ਵਾਲੇ ਆ। ਬਾਕੀ ਬਹਿਣੀ ਇੱਕ ਬਹਿਣੀ ਵਾਲੇ ਪਾਸੇ ਹੁਣ ਜਿਹੜੇ ਆਪਾਂ ਤੁਹਾਨੂੰ ਥਣ ਪ੍ਰੋਪਰ ਦਿਖਾ ਰਹੇ ਆ ਸਾਇਜ਼। ਅੱਛਾ ਵੀਰ ਸੰਦੀਪ, ਇਹਦੀ ਡਿਮਾਂਡ, ਇਹਦਾ ਮੁੱਲ ਕੀ ਰੱਖਿਆ ਵੀਰ ਲੈਣ ਦੇਣ?
ਲੈਣ ਦੇਣ ਵੀਰ 2,10,000 ਰੁਪਏ।
2.10। ਠੀਕ ਆ, ਕੋਈ ਆਉਂਦਾ ਮੌਕੇ ਤੇ ਕੋਈ ਡੀਲ ਹੁੰਦੀ ਆ ਆਪਣੀ ਥੋੜਾ ਪਤਾ।
ਉਹ ਚਲੋ ਉਹ ਤੇ ਮੌਕੇ ਤੇ ਜਦੋਂ ਘਰੇ ਆਊਗਾ ਉਹ ਤੇ ਹੋ ਜਾਊਗੀ। ਹਾਂ, ਬਾਕੀ ਬਹੁਤਾ ਨਹੀਂ, ਜੇ ਕੋਈ ਆਖੇ ਬਹੁਤੀ ਥੱਲੇ ਬਹਿ ਕੇ ਆਖੇ ਉੱਥੇ ਸੌਦਾ ਨਹੀਂ ਹੋਣਾ।
ਠੀਕ ਹੈ ਜੀ, ਠੀਕ ਆ ਜੀ, ਵੀ ਜ਼ਿਆਦਾ ਨਹੀਂ ਗੱਲਬਾਤ ਹੈਗੀ, ਥੋੜਾ ਬਹੁਤਾ ਹੋ ਜਾਊਗਾ।
ਹਾਂ, ਸੇਲ ਹੋ ਜੂ ਤਾਂ ਵੀ ਠੀਕ ਆ, ਨਹੀਂ ਤੇ ਘਰੇ ਵੀ ਰੱਖ ਲਾਂਗੇ, ਆਪਾਂ ਨੂੰ ਕੋਈ ਐਡਾ ਮੈਟਰ ਨਹੀਂ ਹੈਗਾ।
ਠੀਕ ਆ, ਚਲੋ ਮੱਝ ਦੁਧਾਰੂ ਮੱਝ ਆ, ਦੁੱਧ ਵਾਲੀ ਆ।
ਹਾਂ ਬਸ ਹਾਂਜੀ।
ਤੇ ਕੋਈ ਪਿਛਲੇ ਮਤਲਬ ਸੂਬੇ ਦਾ ਕੋਈ ਬੱਚਾ ਇਹਨੇ ਦਿੱਤਾ, ਕੋਈ ਮੇਲ ਕਿ ਫੀਮੇਲ?
ਕੱਟਾ ਸੀਗਾ, ਉਹ ਚਲੇ ਗਿਆ ਇੱਥੇ ਝਬਾਲ ਲਾਗੇ ਪਿੰਡ ਮੀਰਪੁਰ, ਉਹ ਬੰਦਾ ਸ਼ੌਂਕੀ ਸੀਗਾ।
ਅੱਛਾ, ਕੱਟਾ ਵੇਚਤਾ ਸੀ।
ਕੱਟਾ ਵੀ ਉਹ ਛੋਟਾ ਹੀ ਕੱਟਾ ਲੈ ਗਿਆ ਸੀਗਾ, ਐਡਾ ਸੀਗਾ ਉਦੋਂ ਲੈ ਗਏ ਸੀ ਇਹ ਬਾਈ, ਪਹਾੜੇ ਤੇ ਚੋਂਦੇ ਰਹੇ।
ਠੀਕ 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 ਆ। ਤੇ ਮਿਲਦੀ ਮੁਲਦੀ ਖੁਸ਼ ਹੋ ਕੇ ਰਹੀ ਹੈ ਲੰਬਾ ਸਮਾਂ ਹੀ।
ਕੋਈ ਪਹਾੜੇ ਤੇ ਬਾਈ, ਪਹਾੜੇ ਤੇ।
ਠੀਕ ਆ ਭਰਾ।
ਹਾਂਜੀ।
ਲਓ ਵੀ ਦੋਸਤੋ, ਇਹ ਜਿਹੜੀ ਅੱਜ ਇੱਕ ਵਿਸ਼ੇਸ਼ ਵੀਡੀਓ ਦੇ ਵਿੱਚ ਇਹ ਮੱਝ ਭਰਾਵਾਂ ਨੂੰ ਦਿਖਾਉਣੀ ਸੀ, ਠੀਕ ਹੈ ਜੀ। ਰੋਡੇ ਬਲੱਡ ਲਾਈਨ ਦੀ ਜਿਹੜੀ ਮੱਝ ਆ, ਨੀਲੀ ਰਾਵੀ ਦੀ, ਤੀਜਾ ਸੂਆ ਸੂਣ ਦੀ ਅੱਗੇ ਤਿਆਰੀ ਆ, ਤਕਰੀਬਨ 12-13 ਦਿਨਾਂ ਤੱਕ ਫੁੱਲ ਤਿਆਰੀ ਤੇ ਆ, ਸੂ ਪੈਣਾ ਇਹਨੇ ਕਰਮ ਵਾਲੀ ਨੇ। ਤੇ 16 17 ਜਾਂ 17 ਤੋਂ ਪਲੱਸ ਚੱਲਣ ਵਾਲੀ ਇਹ ਮੱਝ ਭਰਾਵਾਂ ਨੂੰ ਦਿਖਾ ਦਿੱਤੀ ਆ। 2,10,000 ਦੀ ਕੀਮਤ ਆ। ਥੋੜਾ ਬਹੁਤਾ ਮੌਕੇ ਤੇ ਮੇਰੇ ਭਰਾ ਕੋਈ ਸੌਦਾ ਕਰਦੇ ਹੋ, ਇੱਥੇ ਆਣ ਕੇ ਵਿਜ਼ਿਟ ਕਰਕੇ ਪਸੰਦ ਆਉਂਦੀ ਆ ਚੀਜ਼, ਸੌਦਾ ਜਿੱਥੇ ਵੀ ਤੁਹਾਡਾ ਹੋਊਗਾ, ਠੀਕ ਆ ਜੀ, ਵਿੱਚੋਂ 2.10 ਤੋਂ ਮਾਨਤਾਨ ਹੋ ਜਾਊਗਾ। ਇੱਕ ਸੰਦੀਪ ਵੀਰੇ ਆਪਣੇ ਸੰਪਰਕ ਨੰਬਰ ਜਿਹੜੇ ਜ਼ਰੂਰ ਸਾਂਝੇ ਕਰ ਦਈਏ।
ਨੰਬਰ ਬਾਈ 99158 87850।
ਠੀਕ ਹੈ ਜੀ।
ਹਾਂਜੀ,
ਲਓ ਵੀ ਇਹ ਨੰਬਰ ਜਿਹੜੇ ਆ ਦੋਸਤੋ ਸਕਰੀਨ ਦੇ ਉੱਪਰ ਚਲਾ ਦਿੱਤੇ ਨੇ, ਨੰਬਰਾਂ ਤੇ ਕਾਲ ਕਰਕੇ ਵਧੇਰੇ ਗੱਲਬਾਤ ਕਰ ਲਿਓ।
ਡਾਇਰੈਕਟ ਫੋਨ ਹੀ ਕਰ ਲਿਓ, WhatsApp message ਦਾ ਕਈ ਵਾਰ ਜਵਾਬ ਨਹੀਂ ਦਿੱਤਾ ਜਾਂਦਾ, ਫੋਨ ਕਰ ਲਿਓ, ਕੋਈ ਚੱਕਰ ਨਹੀਂ ਹੈ।
ਹਾਂਜੀ ਹਾਂਜੀ ਠੀਕ ਹੈ ਜੀ।
ਲਓ ਵੀ ਠੀਕ ਆ ਜੀ, ਡਾਇਰੈਕਟ ਮੇਰੇ ਭਰਾ ਕਾਲ ਕਰਕੇ ਵਿਜ਼ਿਟ ਕਰ ਲਿਓ। ਪਿੰਡ ਮਾਨੋਚਾਲ, ਤਰਨ ਤਾਰਨ ਦੇ ਬਿਲਕੁਲ ਲਾਗੇ। ਸਾਰੇ ਭਰਾ ਆਪਣੇ ਜਾਣਦੇ ਆ, ਮਾਝੇ ਏਰੀਆ ਵਾਲੇ ਵੀ ਜਾਣਦੇ ਆ, ਬਾਕੀ ਕੋਈ ਵੀਰ ਮਾਲਵੇ ਤੋਂ ਆਉਂਦਾ, ਦੁਆਬੇ ਤੋਂ ਆਉਂਦਾ, ਉਹਨਾਂ ਭਰਾਵਾਂ ਨੂੰ ਵੀ ਜਿਹੜਾ ਮਾਨੋਚਾਲ ਬਾਰੇ ਪਤਾ ਹੀ ਆ। ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।